ਹਰ ਰੋਜ਼ ਹੀ ਮਿਲਦੇ ਰਹਿੰਦੇ ਆ ਲੋਕ। ਬਖਸ਼ਿਸ਼ ਦੀ ਗੱਲ ਹੈ। ਇੱਕ ਪੇਰੈਂਟਸ ਮੇਰੇ ਕੋਲ ਇੰਸਟੀਚਿਊਟ ਦੇ ਵਿੱਚ ਆਏ, ਉਹਨਾਂ ਦਾ ਬੱਚਾ ਪੜ੍ਹਦਾ ਹੈ। ਉਹ ਬੱਚੇ ਦੇ ਡਿੱਗਣ ਕਾਰਨ ਬਾਂਹ ਤੇ ਸੱਟ ਲੱਗੀ ਇੱਕ ਵਾਰ, ਉਹ ਬਾਂਹ ਟੁੱਟ ਗਈ। ਬਾਂਹ ਠੀਕ ਹੋਈ ਤੇ ਮਨ ਵਿੱਚ ਖਿਆਲ ਆਇਆ ਵੀ ਸਤਿਗੁਰਾਂ ਦਾ ਪ੍ਰਕਾਸ਼ ਘਰੇ ਸਹਿਜ ਪਾਠ ਪ੍ਰਕਾਸ਼ ਕਰਾਈਏ। ਜਦੋਂ ਸਤਿਗੁਰਾਂ ਦਾ ਸਰੂਪ ਲੈ ਕੇ ਘਰ ਨੂੰ ਤੁਰਿਆ, ਕੇਸ ਕੱਟੇ ਤੇ ਦਾੜ੍ਹੀ ਵੀ ਕੱਟਦਾ ਸੀ, ਮੋਨਾ ਸੀ ਸਿਰ ਤੋਂ, ਤੇ ਸਿਰ ਤੇ ਸਤਿਗੁਰਾਂ ਦਾ ਸਰੂਪ ਹੈ। ਜਾਂਦਿਆਂ ਜਾਂਦਿਆਂ ਮਨ ਵਿੱਚ ਖਿਆਲ ਆਇਆ ਵੀ ਸੋਚਣ ਲੱਗਿਆ ਵੀ ਮੈਂ ਬੜਾ ਪਾਪੀ ਹਾਂ, ਮੇਰੇ ਸਿਰ ਤੇ ਕੇਸ ਹੈ ਨਹੀਂ, ਮੇਰੇ ਮੁਖ ਤੇ ਦਾੜ੍ਹਾ ਹੈ ਨਹੀਂ, ਤੇ ਮੇਰੇ ਸਿਰ ਤੇ ਸਤਿਗੁਰਾਂ ਦਾ ਸਰੂਪ ਹੈ। ਇਹ ਤੇ ਜੇ ਪਰਨਾ ਮੈਂ ਬੰਨ੍ਹਿਆ, ਮੈਂ ਫਰਜ਼ੀ ਬੰਨ੍ਹਿਆ, ਮੈਂ ਤੇ 2 ਮਿੰਟ ਲਈ ਬੰਨ੍ਹ ਲਿਆ ਵੀ ਮੈਂ ਮਹਾਰਾਜ ਦਾ ਸਰੂਪ ਲੈ ਕੇ ਜਾ ਰਿਹਾ ਘਰ ਨੂੰ, ਮੈਂ ਤੇ ਬੜਾ ਪਾਪੀ ਹਾਂ। ਮਨ ਵਿੱਚ ਹੋ ਗਿਆ, ਖਿਆਲ ਬਣ ਗਿਆ ਮਨ 'ਚ, ਫੁਰਨਾ ਬਣ ਗਿਆ ਆਪਣੇ ਆਪ। ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਘਰ ਵਿੱਚ। ਸਤਿਗੁਰਾਂ ਦੇ ਚਰਨਾਂ 'ਚ ਖੜ੍ਹ ਕੇ ਉੱਥੇ ਹੀ ਅਰਦਾਸ ਕੀਤੀ ਵੀ ਅੱਜ ਤੋਂ ਬਾਅਦ ਮੈਂ ਦਾੜ੍ਹੀ ਤੇ ਕੇਸ ਕਤਲ ਨਹੀਂ ਕਰਾਵਾਂਗਾ। ਕਰਮ ਵਸੈ ਮਨ, ਕਰਮਾਂ ਦੀ ਖੇਡ, ਬਖਸ਼ਿਸ਼ ਦੀ ਖੇਡ ਸਤਿਗੁਰਾਂ ਦੀ ਐਂ ਵਰਤਦੀ ਆ ਗੁਰਮੁਖੋ, ਜਦੋਂ ਮਨ ਵਿੱਚ ਖਿਆਲ ਚੰਗੇ ਆ ਜਾਣ। ਚੰਗੇ ਖਿਆਲ ਮਨੁੱਖ ਦੇ ਜੀਵਨ ਦਾ ਰਸਤਾ ਬਦਲ ਦਿੰਦੇ ਆ। ਮੈਂ ਇੱਕ ਵਾਰ ਬੱਚਿਆਂ ਨੂੰ ਪੁੱਛਿਆ, ਮੈਂ ਕਿਹਾ ਪੁੱਤ ਵੇ, ਰੱਬ ਦੇ ਦਰਸ਼ਨ ਕਰਨੇ ਆ ਰੱਬ ਦੇ? ਸਵੇਰੇ ਮਾਰਨਿੰਗ ਅਸੈਂਬਲੀ ਹੋ ਰਹੀ ਸੀ, ਮੈਂ ਬੱਚਿਆਂ ਨਾਲ ਗੱਲਾਂ ਕਰਨ ਲੱਗ ਗਿਆ। ਮੈਂ ਕਿਹਾ ਪੁੱਤ ਵੇ, ਰੱਬ ਦੇ ਦਰਸ਼ਨ ਕਰਨੇ ਆ ਤੁਸੀਂ? ਜਿਹੜੇ ਜਿਹੜੇ ਬੱਚੇ ਦਰਸ਼ਨ ਕਰਨਾ ਚਾਹੁੰਦੇ ਆ ਹੱਥ ਖੜ੍ਹਾ ਕਰੋ। ਟੀਚਰਜ਼ ਨੂੰ ਵੀ ਮੈਂ ਆਖਿਆ, ਮੈਂ ਕਿਹਾ ਤੁਸੀਂ ਵੀ ਕਰੋ, ਜੇ ਰੱਬ ਦੇ ਦਰਸ਼ਨ ਕਰਨੇ ਹੱਥ ਖੜ੍ਹਾ ਕਰੋ। ਤੇ ਬੱਚਿਆਂ ਨੇ ਹੱਥ ਖੜ੍ਹੇ ਕੀਤੇ ਤੇ ਟੀਚਰਜ਼ ਨੇ ਵੀ ਕੀਤੇ ਵੀ ਅਸੀਂ ਚਾਹੁੰਦੇ ਹਾਂ ਦਰਸ਼ਨ ਕਰਨਾ, ਸਾਨੂੰ ਰੱਬ ਦਿਖੇ। ਮੈਂ ਕਿਹਾ ਪੁੱਤ ਵੇ, ਕਦੇ ਤੁਹਾਡੇ ਮਨ 'ਚ ਚੰਗਾ ਖਿਆਲ ਆਇਆ? ਚੰਗਾ ਖਿਆਲ ਕਦੇ ਮਨ ਵਿੱਚ ਆਇਆ? ਬਸ ਜਦੋਂ ਚੰਗਾ ਖਿਆਲ ਮਨ ਵਿੱਚ ਆਏਗਾ ਨਾ, ਉਹ ਖਿਆਲ ਹੀ ਰੱਬ ਹੈ। ਉਸ ਖਿਆਲ ਨੂੰ ਸਾਂਭ ਲਿਓ ਜੇ ਤੁਹਾਡੇ ਮਨ ਵਿੱਚ ਕਿਤੇ ਚੰਗਾ ਖਿਆਲ ਆ ਗਿਆ, ਬਸ ਉਹ ਖਿਆਲ ਹੀ ਰੱਬ ਹੈ, ਉਹ ਖਿਆਲ ਨੂੰ ਸਾਂਭ ਲਿਓ। ਖਿਆਲ ਹੀ ਨੇ, ਚੰਗੇ ਖਿਆਲ ਸਾਨੂੰ ਚੰਗੇ ਮਾਰਗ ਵੱਲ ਲੈ ਜਾਣਗੇ, ਮਾੜੇ ਖਿਆਲ ਸਾਨੂੰ ਮਾੜੇ ਮਾਰਗ ਤੇ ਤੋਰ ਦੇਣਗੇ। ਗੁਰੂ ਕੋਈ ਇੱਕ ਚੰਗਾ ਹੀ ਖਿਆਲ ਸੀ, ਸਤਿਗੁਰਾਂ ਦਾ ਸਰੂਪ ਸਿਰ ਤੇ ਆ, ਚੰਗਾ ਹੀ ਖਿਆਲ ਪੈਦਾ ਹੋਇਆ, ਚੰਗਾ ਫੁਰਨਾ ਮਨ ਵਿੱਚ ਪੈਦਾ ਹੋਇਆ, ਸੱਟ ਲੱਗੀ ਤੇ ਦਾੜ੍ਹੀ ਕੇਸ ਸਾਬਤ ਸੂਰਤ ਹੋ ਗਿਆ। ਮੈਨੂੰ ਦੱਸ ਕੇ ਗਿਆ ਆ ਕੇ ਸਕੂਲ ਵਿੱਚ।
ਕਹਿੰਦਾ ਮੈਂ ਹੁਣ ਦਾੜ੍ਹੀ ਕੇਸ ਰੱਖ ਲਏ, ਮੈਂ ਹੁਣ ਕਦੇ ਵੀ ਜ਼ਿੰਦਗੀ 'ਚ ਦਾੜ੍ਹੀ ਤੇ ਕੇਸ ਕਤਲ ਨਹੀਂ ਕਰਾਵਾਂਗਾ। ਮੈਨੂੰ ਆਹ ਫੁਰਨਾ ਬਣਿਆ, ਮੈਂ ਮਨ ਵਿੱਚ ਸੋਚਿਆ ਵੀ ਮੈਂ ਤੇ ਬੜਾ ਪਾਪੀ ਆ, ਮੇਰੇ ਸਿਰ ਤੇ ਸਤਿਗੁਰਾਂ ਦਾ ਸਰੂਪ ਹੈ ਤੇ ਮੇਰੇ ਸਿਰ ਤੇ ਕੇਸ ਹੈ ਨਹੀਂ, ਮੇਰੇ ਮੁਖ ਤੇ ਦਾੜ੍ਹਾ ਹੈ ਨਹੀਂ, ਮੈਂ ਤੇ ਬੜਾ ਪਾਪੀ ਆ, ਮੈਂ ਬੇਭਾਗ ਬੰਦਾ। ਉਹ ਖਿਆਲ ਨੇ ਜ਼ਿੰਦਗੀ ਬਦਲਤੀ, ਜੀਵਨ ਦਾ ਰਾਹ ਬਦਲੀ ਕਰ ਦਿੱਤਾ ਗੁਰਮੁਖ। ਇਹ ਚੰਗੇ ਖਿਆਲ ਹੀ ਰੱਬ ਨੇ। ਇਹਨਾਂ ਖਿਆਲਾਂ ਨੂੰ ਸਾਂਭਿਆ ਕਰੋ। ਜਦੋਂ ਚੰਗੇ ਖਿਆਲ ਮਨ ਵਿੱਚ, ਚੰਗੇ ਫੁਰਨੇ ਮਨ ਵਿੱਚ ਪੈਦਾ ਹੁੰਦੇ ਆ, ਉਹ ਫੁਰਨੇ ਸਾਨੂੰ ਚੰਗੇ ਮਾਰਗ ਤੇ ਤੋਰਦੇ ਆ।